ਲੋ ਐਸਐਸਪੀ ਫਰੀਕੋਟ ਵੱਲੋਂ ਜਿਲ੍ਹਾ ਫਰੀਕੋਟ ਵਿੱਚ ਮਾੜੇ ਅਸਰਾ ਦੇ ਖਿਲਾਫ ਇੱਕ ਮਹਮ ਵਰਦੀ ਹੋਈ ਹੈ ਜਿਸਨ ਮ ਐਸਐਸਪੀ ਸਾਹ ਦੇ ਨਿਰਦੇਸ਼ਾਂ ਤੇ ਅਸੀਂ ਸਾਰੇ ਗਸ਼ਟ ਦਫ਼ਤਰ ਸਾਰੇ ਐਸਐਚਓ ਸਾਰੇ ਚੌਂਕੀ ਇਨਚਾਰਜ ਆਦੀ ਪੂਰੀ ਤੰਦੇਹੀ ਨਾਲ ਡਿਊਟੀ ਕਰ ਰਹੇ ਹਾਂ ਤਾਂ ਜੋ ਜਿਲ੍ਹਾ ਫਰੀਕੋਟ ਵਿੱਚ ਕੋਈ ਮਾੜੀ ਵਾਰਦਾਤ ਜਾਂ ਕੋਈ ਨਸ਼ੇ ਕਰਨ ਵਾਲਾ ਅਪਰੇਟ ਨਾ ਕਰ ਸਕੇ ਇਸੇ ਲੜੀ ਦੇ ਤਹਿਤ ਸਪੈਕਟਰ ਸੀਏਗੇ ਪਟਨਾ ਰਮਿੰਦਰ ਸਿੰਘ ਦੇ ਨਿਗਰਾਨੀ ਹੇਠ ਐਸਐਪਰਮਿੰਦਰ ਸਿੰਘ ਸੀਜੀ ਅਫੀਰ ਕਟਵਲੋਂ ਸਮੇਤ ਪੁਲਿਸ ਪਾਰਟੀ ਨੇੜੇਕ ਡਾਊਨ ਵੀਰੇਵਾਲਾ ਨਾਕਾਬੰਦੀ ਕੀਤੀ ਹੋਈ ਸੀ ਦਰਨ ਨੇ ਨਾਕਾਬੰਦੀ ਇਹਨਾਂ ਨੇ ਦੋ ਆਦਮੀਆਂ ਨੂੰ ਰੋਕਿਆ ਤੇ ਰੋਕੇ ਸਰਚ ਕੀਤੀ ਤਾਂ ਉਹਨਾਂ ਪਾਸੋਂ ਇੱਕ ਪੂਰੇ ਰੰਗ ਦਾ ਪਿਸਤਲ ਮਾਰਕਾ ਗਲੌਕ 9mm ਸਮੇਤ ਇੱਕ ਮੈਗਜ਼ੀਨ ਦੋ ਰਾਉਂਡ ਇੱਕ ਰਾਉਂਡ ਜੰਦਾ ਤੇ ਦੋ ਖਾਲ ਬਰਾਉਂਡ ਹੋਏ ਇਹਨਾਂ ਦੇ ਪੁੱਛੇ ਕਰਦਿਆਂ ਅਦਰ ਨਾਕਰਨ ਕੁਮਾਰ ਇਨਰਸਨੰਸੀ ਉੱਤਰ ਵਿਜੇ ਕੁਮਾਰ ਤੇ ਦੂਸਰੇ ਨੇ ਆਪਣਾ ਨਾਮ ਸਨੀਲ ਕੁਮਾਰ ਦੱਸਿਆ ਦੋਨੇ ਬਿਲਕੁਲ ਵਾਸਤੇ ਹੀ ਰਹਿਣ ਵਾਲੇ ਆ ਇਨਰ ਜਿਹੜਾ ਨੰਸੀ ਆ ਇਹਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਧਰਾਮ ਤਹਿਤ ਪੰਜ ਮਕਦਮੇ ਜੇ ਦਰਜ ਨੇ ਇਹਨਾਂ ਅੱਜ ਪੇਸ਼ ਕਰਕੇ ਪਰਮਾਣ ਹਾਸ ਕੀਤਾ ਜਾਊਗਾ ਤੇ ਚੰਗੀ ਤਰ੍ਹਾਂ ਪਰਸ਼ੀਸ਼ ਕਰਕੇ ਤੇ ਦੇ ਬੈਕਵਰਡ ਲਿੰਕ ਨੂੰ ਖਗਾਲ ਕੇ ਉਹ ਤੋਂ ਹੋਰ ਬਰਾਮਦਗੀ ਹੋਣ ਦੀ ਆਸ ਹੈ